ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ। ਵੀ ਵਧੀਆ ਜੀ, ਮੌਸਮ ਵਧੀਆ ਸਾਫ ਸੁਥਰਾ ਹੈ। ਪਹਿਲਾਂ ਕੱਲ ਪਰਸੋਂ ਜੇ ਬੱਦਲਬਾਈ ਜੀ ਹੋਣ ਲੱਗੀ ਸੀ, ਠੀਕ ਹੈ ਹੁਣ ਵੀ ਚਲੋ ਲੰਘ ਜਾਣਾ ਟਾਈਮ। ਪਾਣੀ ਵੀ ਵਧੀਆ ਲੱਗ ਗਿਆ। ਇੱਕ ਵਾਰ ਸਾਲ ਆਪਾਂ ਨੇ ਪਾਣੀ ਵੀ ਲਾਤਾ ਤਾਂ ਫਿਰ ਮੀਂਹ ਪੈ ਗਿਆ ਤਾਂ ਮੀਂਹ ਨੇ ਕਣਕਾਂ ਖਰਾਬ ਕਰਤੀਆਂ ਨੇ। ਵੀ ਐਤਕੀ ਤਕਰੀਬਨ ਬੱਤ ਆਇਆ ਪਿਆ। ਕੱਲ ਵੀ ਆਪਾਂ ਨੇ ਵੀ ਰੇਹ ਪਾਇਆ, ਬਹੁਤ ਵਧੀਆ ਖੇਤ ਬੱਤ ਆਏ ਵੇ ਆ। ਪਾਣੀ ਦਾ ਚਲੋ ਟਾਈਮ ਜਿਹੜਾ ਹੈਗਾ ਤਾਂ ਨਿਕਲ ਗਿਆ, ਬਹੁਤ ਵਧੀਆ ਕਣਕਾਂ ਸੈੱਟ ਖੜੀਆਂ। ਵੀ ਬਾਕੀ ਪਾਪੂਲਰਾਂ ਦੀ ਭਾਈ ਤਿਆਰੀ ਹੈ ਲਾਉਣ ਦੀ। ਸਮਝੋ ਦਸੰਬਰ ਮਹੀਨਾ ਚੜ ਗਿਆ, ਅੱਜ ਹੋ ਗਈ ਦੋ ਤਰੀਕ। ਵਾਹੇ ਵੀਹ ਕੁ ਤਰੀਕ ਤੇ ਪਟਾਈ ਚੱਲ ਪੈਣੀ ਆ ਛਟੀਆਂ ਦੀ, ਜਿਨ੍ਹਾਂ ਨੇ ਬੁੱਕ ਕਰਾਇਆ ਵਾ ਉਹ ਲੱਗ ਜਾਣੀਆਂ ਲੱਗਣ ਪਾਪੂਲਰ ਦੀ। ਇਹੀ ਦੋ ਤਿੰਨ ਤਿੰਨ ਕੁ ਮਹੀਨੇ ਫਿਰ ਮਾਰਚ ਤੱਕ ਲਵਾਈ ਚੱਲਦੀ ਹੈ, ਤਿੰਨ ਕੁ ਮਹੀਨੇ ਲਵਾਈ ਹੈ ਇਹਦੀ, ਬਾ ਫੇਰ ਨਹੀਂ ਲੱਗਦੀ। ਕਈ ਵੀਰਾਂ ਦੇ ਕਮੈਂਟ ਪਹਿਲਾਂ ਵੀ ਆਏ ਤੇ ਮਾਸੜ ਜੀ ਕਦ ਲੱਗਦਾ ਬੂਟਾ ਜਿਹੜਾ ਪਾਪੂਲਰ ਦਾ? ਪਾਪੂਲਰ ਦਾ ਬੂਟਾ ਲੱਗਦਾ ਜੀ ਇਹ ਦਸੰਬਰ ਦੇ ਲਾਸਟ ਤੇ ਸ਼ੁਰੂ ਹੁੰਦਾ, ਮਾਰਚ ਤੱਕ ਲੱਗੀ ਜਾਂਦਾ। ਮਾਰਚ ਵਿੱਚ ਬੂਟਾ ਉਹੀ ਲੱਗਦਾ ਜਿਹੜਾ ਸਾਂਭਿਆ ਜਾਂਦਾ, ਆਪਣਾ ਪਾਣੀ ਪੂਣੀ ਦੱਬਿਆ ਜਾਂਦਾ, ਨਹੀਂ ਇਹ ਚੜ੍ਹਦੇ ਮਾਰਚ ਤਕਰੀਬਨ ਫੁੱਟਿਆ ਆਉਂਦਾ। ਜਦ ਬੂਟਾ ਪਾਪੂਲਰ ਦਾ ਫੁੱਟ ਜਾਂਦਾ ਫਿਰ ਉਹ ਜੜ ਘੱਟ ਫੜਦਾ, ਵੀ ਫੇਰ ਕਾਮਯਾਬ ਨਹੀਂ ਹੁੰਦਾ ਹੈਗਾ। ਚਲੋ ਉਹ ਟਾਈਮ ਜੇਕਣਾ ਹੁਣ ਕਈ ਨਾ ਫਸਲ ਕਣਕ ਕੁਣਕ ਦੇ ਬਾਅਦ ਕੁਛ ਫਸਲ ਬੀਜਣੀ ਹੁੰਦੀ, ਫਿਰ ਥੋੜਾ ਸਾਂਭਣਾ ਪੈਂਦਾ। ਉਹ ਉਹ ਪਾਣੀ ਦੇ ਵਿੱਚ ਨਾ ਸਾਰੀ ਛੱਟੀ ਦੱਬ ਦੇਵੇ, ਫਿਰ ਫੁੱਟਣ ਤੇ ਰਹਿ ਜਾਂਦੀ ਹੈ, ਲਾਏ ਤੇ ਫੁੱਟ ਆਉਂਦੀ ਹੈ। ਵੀ ਐਕਣਾ ਬਾਕੀ ਭਾਈ ਤਿਆਰੀ ਹੈ, ਜੇ ਕਿਸੇ ਵੀਰ ਨੇ ਲੈਣੀ ਹੋਵੇ ਪਾਪੂਲਰ ਦੀ ਛਟੀ ਤਾਂ ਹੁਣ ਮਿਲ ਸਕਦੀ ਹੈ ਜੀ, ਫੇਰ ਜੇ ਕਹੇ ਗਾਹਾਂ ਨਹੀਂ ਮਿਲਣੀ ਹੈਗੀ। ਵੀ ਗਾਹਾਂ ਤਾਂ ਫਿਰ ਉਹਨਾਂ ਨੂੰ ਮਿਲਣੀ ਹੈ ਜਿਨ੍ਹਾਂ ਦੀ ਬੁੱਕ ਹੋਈ ਵੀ ਹੈ। ਬਾਕੀ ਆਮ ਜ਼ਿਮੀਂਦਾਰਾਂ ਕੋਲ ਬਹੁਤ ਖੜੀ ਹੈ, ਜੇ ਕਿਸੇ ਨੂੰ ਲੈਣੀ ਹੋਈ ਤਾਂ ਉਹ ਵੀ ਮਿਲ ਜੂਗੀ, ਉਹ ਫਿਰ ਰੇਟ ਵੀ ਸਸਤੇ 'ਚ ਮਿਲ ਜਾਂਦੀ ਹੈ ਵੀ। ਪਰ ਉਹ ਛਟੀ ਦੀ ਗਾਰੰਟੀ ਨਹੀਂ ਹੈਗੀ, ਉਹ ਜ਼ਿਮੀਂਦਾਰ ਦੀ ਗਾਰੰਟੀ ਹੁੰਦੀ ਜਿਹਨੇ ਲਾਈ ਵੀ। ਅਗਲਾ ਤਾਂ ਕਹਿੰਦਾ ਵੀ ਵਧੀਆ ਠੀਕ ਹੈ, ਵੀ ਉਹ ਫਿਰ ਗਲਤ ਵੀ ਨਿਕਲ ਸਕਦੀ, ਸਹੀ ਵੀ ਨਿਕਲ ਸਕਦੀ ਹੈ। ਵੀ ਇੱਕਣਾ ਇੱਕ ਵੀਰ ਨੇ ਕਮੈਂਟ ਕੱਲ ਵੀ ਕਰਿਆ ਵਾ ਤਾਂ ਕਹਿੰਦਾ ਮਾਸੜ ਜੀ ਜਿਹੜੇ ਤੁਹਾਡੇ ਪਿੱਛੇ ਬੂਟੇ ਕਿਹੜੇ ਲੱਗੇ ਹੋਏ, ਤੇ ਉਹ ਆਪਣੇ ਇੱਕ ਸੌ ਦਸ ਨੰਬਰ ਵੈਰਾਈਟੀ ਤੇ ਜੀ। ਵੀ ਇੱਕ ਸੌ ਦਸ ਨੰਬਰ ਜਿਹੜੀ ਵੈਰਾਈਟੀ ਹੈ ਇਹ ਥੋੜੀ ਜ਼ਿਆਦਾ ਲੱਗੀ ਵੀ ਹੈ। ਇੱਕ ਸੌ ਦਸ ਔਰ ਇੱਕ ਸੌ ਨੌ ਆ ਜਿਹੜੀ ਸੇਮ ਦੋਏ ਇੱਕ ਜਿਹੀਆਂ ਹੀ ਹੈ, ਕੋਈ ਫਰਕ ਨਹੀਂ ਹੈਗਾ, ਉੱਨੀ ਇੱਕੀ ਦਾ ਵੀ ਬਹੁਤਾ ਫਰਕ ਨਹੀਂ ਹੈਗਾ, ਵੀ ਠੀਕ ਹੈ। ਬਾਕੀ ਜਿਹੜੀ ਆਪਣੀ ਇਹ ਗਿਆਰਾਂ ਬਾਰਾਂ ਤੇਰਾਂ ਛਟੀ ਹੋ ਜਾਂਦੀ ਹੈ, ਗਾਹਾਂ ਚਲੀ ਜਾਂਦੀ ਛਟੀ, ਠੀਕ ਹੈ, ਵਧੀਆ ਚੱਲਦੀ ਹੈ ਨੌ ਦਸ ਨਾਲ ਤੇ ਵੀ, ਪਰ ਇਹ ਥੋੜਾ ਜਿਹਾ ਖੁਸ਼ਕ ਹੁੰਦਾ, ਗੱਭੇ ਟੁੱਟਣ ਦੀ ਸ਼ਿਕਾਇਤ ਹੈ। ਕਿ ਉਹਦਾ ਦੇਖਿਆ ਕਈ ਵੀਰਾਂ ਨੇ ਲਾਇਆ ਪਿਆ, ਉਹਨਾਂ ਨੇ ਫੋਨ ਵੀ ਆਉਂਦੇ ਰਹੇ, ਉਹਨਾਂ ਨੇ ਵੀ ਦੱਸਿਆ ਵੀ ਜਿਹੜੀ ਬਾਰਾਂ ਨੰਬਰ ਛਟੀ ਹੈ ਖੁਸ਼ਕ ਹੈ, ਇਹ ਟੁੱਟਦੀ ਹੈ ਵਿਚਾਲੇ ਦੇ। ਵੀ ਇੱਕਣਾ ਜਿਹੜੀ ਆਪਣੀ ਇਹ ਦਸ ਔਰ ਨੌ ਇਹਦੇ ਚ ਲਚਕ ਬਥੇਰੀ ਹੈ। ਆਪਣੇ ਤਕਰੀਬਨ ਦੋ ਸਾਲ ਦੇ ਹੋ ਗਏ, ਉਰਲੇ ਪਾਸੇ ਤਿੰਨ ਸਾਲ ਦੇ ਹੋ ਗਏ, ਹੋਰ ਵੀ ਆਪਾਂ ਦੇਖਿਆ ਵੀ ਅਸੀਂ ਕੋਈ ਬੂਟਾ ਦੇਖਿਆ ਨਹੀਂ ਹੈ ਕਿਸੇ ਦਾ ਗੱਭੇ ਤੇ ਟੁੱਟਿਆ ਵਾ। ਚਲੋ ਜੜ ਤੇ ਤਾਂ ਜੇ ਮਿੱਟੀ ਗਿੱਲੀ ਹੈ, ਪਾਣੀ ਲੱਗਿਆ ਵਾ ਜ਼ਿਆਦਾ, ਹਵਾ ਹਨੇਰੀ ਆ ਗਈ ਤਾਂ ਗੇਰ ਵੀ ਦਿੰਦੀ ਹੈ। ਵੀ ਗੱਭੇ ਤੇ ਬੂਟਾ ਨਹੀਂ ਟੁੱਟਿਆ ਵਾ ਦੇਖਿਆ ਹੈਗਾ।
ਬਾਕੀ ਬਾਰਾਂ ਨੰਬਰ ਸਾਡੇ ਇੱਧਰ ਲੱਗੀ ਵੀ ਹੈ ਨਹੀਂ ਹਲੇ ਕਿਸੇ ਦੇ, ਇਹ ਆ ਪਿਛਲੇ ਸਾਲ ਦੀ ਛਟੀ ਚੱਲੀ ਹੈ। ਬਾਕੀ ਹੁਣ ਲੱਗੂਗੀ ਤਾਂ ਪਤਾ ਲੱਗ ਜੂਗਾ ਵੀ ਇੱਕ ਨੇ ਪਾਪੂਲਰ ਦਾ ਕੰਮ ਚੱਲ ਰਿਹਾ। ਬਾਕੀ ਦੇਖਦੇ ਆਪਾਂ ਵੀ ਹੁਣ ਦੁੱਲੇ ਪਾ ਮਾਰ ਕੇ ਆਉਣਾ ਗੇੜਾ। ਇੱਕ ਦਰਵਾਜ਼ੇ ਥੋੜ੍ਹੇ ਜਿਹੇ ਪਹਿਲਾਂ ਲੱਗੇ ਵੇ ਲੋਹੇ ਦੇ ਆਪਣੇ ਮਕਾਨ ਨੂੰ ਇੱਧਰ, ਉਹ ਉੱਪਰ ਨਾ ਜਿੱਥੇ ਹੁੱਕਾਂ ਪਾ ਦਿੰਦੇ ਆਪਾਂ, ਉਹਨਾਂ ਨੂੰ ਜਰ ਲੱਗ ਕੇ ਥੋੜ੍ਹਾ ਜਿਹਾ ਨੇੜੇ ਲੱਗ ਗਏ, ਉਹ ਕੁੰਡਾ ਘੱਟ ਅੜਦਾ। ਕਈ ਵਾਰ ਕਿਹਾ ਦੁੱਲੇ ਨੂੰ, ਅੱਜ ਦੇਖ ਕੇ ਆਉਂਦੇ, ਮਾਰ ਕੇ ਆਉਂਦੇ ਦੁੱਲੇ ਕਹਿੰਦੀ ਵੀ ਗੇੜਾ ਕਰਵਾਈਆਂ ਦਰਵਾਜ਼ੇ ਦੂਜੇ ਦੇ ਫਿੱਟ ਇੱਕ ਵਾਰ ਵੀ। ਇੱਕ ਨੇ ਜਿੰਨਾ ਥੋੜ੍ਹਾ ਥੋੜ੍ਹਾ ਕੰਮ ਕਰਾਈ ਜਾਣਾ, ਜਿੰਨਾ ਕੁ ਆਦਾ ਉਹਦਾ ਨਿਬੜੀ ਜਾਂਦਾ ਵਧੀਆ। ਬਾਕੀ ਮੌਸਮ ਦੇ ਰਿਹਾ ਸਾਥ ਵਧੀਆ, ਠੀਕ ਹੈ ਵੀ। ਚਲੋ ਦਿਖਾਉਂਦੇ ਜੀ ਬਾਕੀ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਬਾਕੀ ਆਹ ਛਟੀ ਹੈ ਜੀ ਖੜੀ, ਇਹ ਚਲੋ ਆਪਣੀ ਇੱਕ ਤਿਆਰ ਕਰੀ ਵੀ ਜ਼ਿਮੀਂਦਾਰ ਨੇ ਆਪਣੇ ਜੋਗੀ, ਵੀ ਮਾੜੀ ਮੋਟੀ ਵੇਚਣ ਵੀ ਹੋ ਸਕਦੀ ਹੈ। ਇਹ ਆਪਣੇ ਬੂਟੇ ਪਰ ਤੇ ਛਾਂਗ ਕੇ ਤਿਆਰ ਹੋ ਜਾਂਦੀ ਹੈ। ਚਲੋ ਆਪਾਂ ਜੇ ਦਸ ਨੰਬਰ ਪਰ ਛਾਂਗੀ ਤਾਂ ਦਸ ਨੰਬਰ ਹੋ ਜਾਂਦੀ ਹੈ, ਪਰ ਜਿਹੜੇ ਆਪਾਂ ਛਟੀ ਲੈਂਦੇ ਆ ਉਹ ਥੋੜ੍ਹਾ ਜਿਹਾ ਥੱਲੇ ਦਵਾਈ ਪਾਉਂਦੇ, ਇੱਕ ਦਵਾਈ ਲਾਉਂਦੇ ਆ, ਉਹ ਥੱਲੇ ਦੇ ਫੁੱਟਦੀ ਨਹੀਂ ਹੈਗੀ। ਉਹਨਾਂ ਤਕਰੀਬਨ ਫੁੱਟਣਾ ਹੀ ਪੰਜ ਫੁੱਟ ਤੇ ਉੱਪਰ ਜਾ ਕੇ ਛਟੀ ਨੇ, ਵਧੀਆ ਹੋ ਜਾਂਦੀ ਹੈ। ਆਹ ਦੇਖੋ ਵਧੀਆ ਖੜੀ ਛਟੀ ਵੀ ਜਿੰਨੀ ਦੀ ਖੜੀ ਹੈ ਵੀ। ਹੁਣ ਇਹਦੀ ਸਮਝ ਲਓ ਵੀਹ ਕੁ ਦਿਨ ਤੱਕ ਲਵਾਈ ਚੱਲ ਪੈਣੀ ਹੈ। ਬਾਕੀ ਵਧੀਆ ਚੀਜ਼ ਹੈ ਜੀ, ਫਸਲ ਨਾਲ ਤੇ ਮੇਰੇ ਹਿਸਾਬ ਨਾਲ ਵਧੀਆ। ਹੁਣ ਆਹ ਦੇਖੋ ਬੂਟਾ ਖੜਾ ਹੈ, ਤਿੰਨ ਸਾਲ ਦੇ ਬੂਟੇ ਹੋ ਗਏ, ਚੌਥੇ ਸਾਲ 'ਚ ਬੂਟੇ ਨੇ ਪੱਟ ਹੋ ਜਾਣਾ। ਚੌਵੀ ਇੰਚ 'ਚ ਬੂਟਾ ਗਿਆ ਵਾ ਇਹ ਬੂਟਾ ਹੈ ਇਸ ਟਾਈਮ, ਸਾਰੇ ਬੂਟੇ ਇੱਕ 'ਚ ਖੜੇ। ਇਹਦੇ 'ਚ ਕਣਕ ਬੀਜੀ ਗਈ ਹੈ। ਕਣਕ ਚਲੋ ਜੇ ਬਾਹਰ ਆਪਣੇ ਖੇਤ 'ਚ ਬਾਈ ਤੇਈ ਕੁਇੰਟਲ ਨਿਕਲਦੀ ਹੈ, ਇਹਦੇ 'ਚ ਸੋਲਾਂ ਸਤਾਰਾਂ ਤੇ ਕਿਤੇ ਨਹੀਂ ਜਾਂਦੀ ਹੈਗੀ ਤੀਏ ਸਾਲ 'ਚ ਉੱਥੇ 'ਚੋਂ। ਜੇ ਆਪਾਂ ਨਹੀਂ ਵੀ ਫਸਲ ਬੀਜਦੇ ਤਾਂ ਵੀ ਇਹ ਚਾਰ ਸਾਲ ਦੀ ਫਸਲ ਨਾਲ ਤੇ ਵੱਧ ਪੈਸੇ ਦਿੰਦੇ ਬੂਟਾ ਵੀ, ਕੋਈ ਉਹ ਨਹੀਂ ਹੈਗਾ। ਦੇਖੋ ਰੇਹ ਰੂਹ ਪਿਆ ਵਾ, ਜਿੱਕਣਾ ਰੇਹ ਪੱਤ ਪਿਆ ਰਹੇ ਬੂਟੇ ਦੇ ਵਿੱਚ ਵਧੀਆ ਹੁੰਦਾ। ਲਾਈਨ ਇਹ ਵੀ ਵੀਹ ਫੁੱਟ ਪਰ ਹੈ। ਕੋਈ ਬੂਟਾ ਮਾੜਾ ਨਹੀਂ ਹੈਗਾ, ਵਿੱਚ ਆਏ ਰਲੇ ਰੈਸ ਜਾਂਦੀ ਆ। ਬੂਟਾ ਕੁਛ ਹੋਰ ਹੈ, ਆਹ ਬੂਟਾ ਕੋਈ ਹੋਰ ਹੈ। ਯਾਨੀ ਮੁੜ ਕੇ ਇਹਦੇ ਧਾਨ ਨਹੀਂ ਲੱਗਣੇ ਹੈਗੇ, ਫੇਰ ਤਾਂ ਬੀਜ ਹੁੰਦਾ ਕੱਖ ਕੰਡਾ ਹੀ। ਪਤਾ ਕਿ ਕਹਿੰਦੇ ਵੀ ਜੇ ਬੂਟੇ ਦੀ ਉਹ ਸੇਵਾ ਕਰ ਲਓ, ਫਸਲ ਬੇਸ਼ੱਕ ਨਾ ਬੀਜੋ ਵਿੱਚ, ਬੂਟਾ ਤਿੰਨ ਸਾਢੇ ਤਿੰਨ ਸਾਲ ਵਿੱਚ ਤਿਆਰ ਹੋ ਜਾਂਦਾ ਜੇ ਫਸਲ ਜਿੰਨੀ ਸੇਵਾ ਆਪਾਂ ਬੂਟੇ 'ਤੇ ਕਰਦੇ ਹਾਂ। ਇਹ ਬੂਟੇ ਹੁਣ ਤਕਰੀਬਨ ਸਾਰੇ ਤਿਆਰ ਹੀ ਹੋਏ।
ਪਟਾ ਹੋ ਸਕਦੇ ਤੇ ਜੇ ਗਾਹਾਂ ਲਾਉਣੇ ਹੋਣ, ਪਰ ਜੇ ਗਾਹਾਂ ਲਾਉਣੇ ਤਾਂ ਇੱਕ ਅੱਧਾ ਸਾਲ ਕੱਢ ਕੇ ਖੇਤ ਨੂੰ ਨਾਲੇ ਦਮ ਜਾ ਜਾਂਦਾ, ਨਾਲੇ ਧਰਤੀ ਫਿਰ ਖੇਤ ਦੀ ਤਸੀਰ ਦੀ ਬਦਲ ਜਾਂਦੀ ਹੈ। ਜੇ ਇੱਕੇ ਫਸਲ ਆਪਾਂ ਬੀਜ ਰੱਖੀਏ ਫਿਰ ਥੋੜ੍ਹਾ ਜਿਹਾ ਘੱਟ ਚੱਲਦਾ ਬੂਟਾ। ਆਪਾਂ ਜਿੱਥੇ ਸਰ੍ਹੋਂ ਬੀਜੀ ਪਿੰਡ, ਉੱਥੇ ਮੈਂ ਕਹਿੰਦਾ ਚੌਥੀ ਪੰਜਵੀਂ ਵਾਰ ਬੂਟੇ ਲੱਗੇ ਲਗਾਤਾਰ, ਐਤਕੀ ਬੂਟੇ ਹਿਸਾਬ ਦੇ ਚੱਲੇ ਵੇ ਉਹ ਇੱਕਣਾ ਜੀ। ਬਾਕੀ ਜੇ ਕਿਸੇ ਨੇ ਲਾਉਣੇ ਹੋਣ ਬੂਟੇ ਤਾਂ ਦੱਸ ਸਕਦੇ, ਪਨੀਰੀ ਮਿਲ ਜੂਗੀ। ਆਹ ਦੇਖੋ, ਜਿਹੜੀ ਮਰਜ਼ੀ ਆਈਟਮ ਲੈ ਲਿਓ, ਨੌ ਨੰਬਰ, ਦਸ ਨੰਬਰ, ਗਿਆਰਾਂ, ਬਾਰਾਂ, ਤੇਰਾਂ ਤੱਕ, ਜੀ ਅਠਤਾਲੀ, ਕਈ ਕਿਸਮਾਂ ਇਹ। ਜੀ ਅਠਤਾਲੀ ਥੋੜ੍ਹੀ ਸਾਫ਼ ਘੱਟ ਹੁੰਦੀ ਹੈ। ਹੁਣ ਇਹ ਬੂਟੇ ਦੇਖੋ ਸਾਫ਼ ਪਏ ਆ, ਉਹ ਸਾਫ਼ ਘੱਟ ਹੁੰਦੀ ਥੋੜ੍ਹੀ ਜਿਹੀ, ਉਹ ਵਜਨ 'ਚ ਵੱਧ ਹੋ ਲੈ ਜਾਂਦੀ। ਇਹਨਾਂ ਚੀਜ਼ਾਂ ਇਹਨਾਂ ਦਾ ਬੂਟਿਆਂ ਦਾ ਇੱਕ ਸੌ ਦਸ ਨੰਬਰ, ਗਿਆਰਾਂ ਨੰਬਰ, ਇਹਨਾਂ ਦਾ ਨੌ ਨੰਬਰ, ਇਹਨਾਂ ਦਾ ਥੋੜ੍ਹਾ ਵਜਨ ਘੱਟ ਜਾਂਦਾ। ਇਹਨਾਂ ਦੀ ਸਫਾਈ ਬਹੁਤ ਹੈ, ਲੰਬਾਈ ਬਹੁਤ ਹੈ। ਇੱਕਣਾ ਜੀ। ਬਾਕੀ ਚੱਲ ਪੈਣੀ ਲਵਾਈ ਦੀ ਲਾਸਟ ਦਸੰਬਰ ਤੱਕ, ਚੌਵੀ ਪੱਚੀ ਦਸੰਬਰ ਤੇ ਚੱਲ ਪੈਂਦੀ ਹੈ, ਮਾਰਚ ਤੱਕ ਚੱਲੂਗੀ। ਵਾਹ, ਇਹਨੂੰ ਉੱਪਰ ਰੱਖ ਕੇ ਕਰ ਦਿੰਦਾ ਘੋੜੂ ਰੰਗ। ਲੋ ਬਾਈ, ਰੰਗ ਕਰਤਾ ਅੱਜ ਫਾਲਿਆਂ ਨੂੰ ਜੌਂਡੀਅਰ ਵਾਲਾ,
ਚਿੱਟੇ ਪੈਣੇ ਚਿੱਟੇ।
ਜੌਂਡੀਅਰ ਵਾਲਾ ਰੰਗ। ਆਹ ਅੰਦਰ ਪੱਤੀ ਲਾਈ ਵੀ ਤਾਂ ਹੈ। ਬਾਕੀ ਸਕੰਜਾ ਧਰਤਾ ਜੀ ਅੱਜ ਫੇਰ ਆਪਾਂ, ਇੱਕ ਸਕੰਜੇ ਦਾ ਹੋਰ ਆਰਡਰ ਆ ਗਿਆ ਇਹਦਾ, ਇਹ ਵੀ ਵਧੀਆ ਹੀ ਬਣਾਉਣਾ। ਇਹਨੂੰ ਵੀ ਬੇਲ ਚਾਰ ਕੈਨਾਂ ਕੁਨਾ ਲੱਗਣੀਆਂ ਵੀ ਜਿੱਕਣਾ ਪਹਿਲਾਂ ਬਣਾ ਕੇ ਭੇਜਿਆ ਆਪਾਂ ਨੇ ਕੋਲੇ ਜਾਣਾ। ਬਾਕੀ ਰੰਗ ਦੇਖਦੇ ਕਿਹੜੀ ਚੁਆਇਸ ਉਹਨਾਂ ਦੀ, ਜਿਹੜਾ ਰੰਗ ਗਿਆ ਉਹ ਕਰ ਦੇਣਾ ਆਪਾਂ ਨੇ।
ਹਾਂਜੀ ਮਾਸਟਰ ਜੀ,
ਟੈਂਪੂਆਂ ਦੀ ਰਿਪੇਅਰ ਵੀ ਕਰ ਦਿੰਦੇ ਆ।
ਹਾਂਜੀ, ਟੈਂਪੂ ਦੇ ਵੀ ਕਰ ਦਿੰਦੇ ਆ।
ਅੱਛਾ, ਯਾਨੀ ਆਲ ਵਰਲਡ ਵਾਲਾ ਕੰਮ ਹੈ ਥੋੜਾ ਹੈ, ਜਿਹੜੀ ਚੀਜ਼ ਆ ਗਈ ਸਵਾਰ ਦੇਣੀ ਆਪਾਂ ਨੇ।
ਜਿੱਦਾਂ ਮਤਲਬ ਆਪਾਂ ਨੂੰ ਆ ਜਵਾਬ ਨਹੀਂ ਦੇਣਾ ਕਿਸੇ ਨੂੰ ਜੇ ਟਾਈਮ ਹੈਗਾ।
ਠੀਕ ਹੈ। ਉਹ ਵੈਲਡਿੰਗ ਕਰਿਆ ਕਿ ਇੰਜਣ ਉਂਜਣ ਕਰਦੇ ਆ?
ਇਹ ਤਾਂ ਵੈਲਡਿੰਗ ਦਾ ਹੀ ਆ, ਇੰਜਨ ਵੀ ਕਰ ਦਾਂਗੇ ਜਦੋਂ ਇਹਨੂੰ ਖੁੱਲ੍ਹ ਟਾਈਮ ਹੋਇਆ।
ਅੱਛਾ, ਮਾਂ ਕਹਿੰਦੇ ਇੰਜਣ ਉਂਜਣ ਕਰ ਦਿੰਦੇ, ਕਿਆ ਪਤਾ ਥੋੜਾ ਭਾਈ। ਉਦੋਂ ਸਵਰਾਜ ਦਾ ਖੋਲੀ ਖੜਾ ਤੇ ਇੱਥੇ।
ਕਿੰਨੇ ਪੈਸੇ ਹੋ ਗਏ ਸਰ? ਅੰਦਰ ਨੂੰ ਆਉਂਦਾ।
ਆ ਤੁਹਾਡੇ ਵਾਲਾ ਇਹ ਤਾਂ ਹੀ ਪਹਿਲੀ ਧਰਤਾ
ਨਾ ਨਾ ਠੀਕ ਆ, ਵਧੀਆ ਬਣਾ ਕੇ ਰੱਖੋ।
ਬਣਾ ਕੇ ਰੱਖ ਦੇਣਾ, ਟਾਈਮ ਪਰ ਚੱਕਣੀ ਹੁੰਦਾ ਇਹ ਗੱਲ।
ਹਾਂ, ਜ਼ਿਆਦਾ ਅਗਲੇ ਵਾਰ ਟਾਈਮ ਲੱਗਾ ਜੇ ਚੱਕ ਤਾਂ ਲੈ ਜਾਣਗੇ। ਹੁਣ ਜਿਹੜੇ ਦੋ ਕੁ ਸਕੰਜੇ ਗਏ ਆ, ਟਾਈਮ ਟਾਈਮ ਗਲੇ ਗਏ ਆ, ਮੌਕੇ ਗਲੇ ਨੱਠ ਭੱਜ ਕੇ ਚ ਬਣੇ ਆਪਾਂ ਦੇ।
ਅੱਠ ਪੰਜ ਚ ਬਣਿਆ।
ਹਾਂ, ਕਿਉਂ ਫੇਰ ਅਗਲੇ ਥੋੜੀ ਜਿਹੀ ਛੇਤੀ ਕਰ ਦਿੰਦੇ, ਸਾਨੂੰ ਫੇਰ ਨੱਠ ਭੱਜ ਕਰਨੀ ਪੈਂਦੀ ਹੈ।
ਹਾਂ ਜੀ ਹਾਂ।
ਇਹ ਚੀਜ਼ਾਂ ਵਿੱਚ ਖਰਾਬ ਕਰ ਦਿੰਦੇ, ਜਿਕਣ ਹੁਣ ਟੈਂਪੂ ਆ ਕੇ ਉਹਨੂੰ ਵੈਲਡਿੰਗ ਕਰਨਾ ਪੈ ਗਿਆ, ਐਕਣ ਵਿੱਚ ਕੰਮ ਖੜ ਜਾਂਦਾ।
ਹਾਂ, ਇਹ ਵਿੱਚ ਫਿਰ ਕੰਮ ਖੜਨਾ ਹੁੰਦਾ ਜੀ।
ਹੂੰ ਹਲੇ ਐਨਾ ਵੀ ਫਾਲੇ ਵਾਲਾ ਬਾਈ ਨੀਚੋਗਾ ਬੈਠਾ ਦਾ ਹੋਏ ਵੀ ਕੰਮ ਤਸੱਲੀ ਵਾਲਾ ਇਹਦਾ ਤਾਂ ਫਿਰ
ਸਾਲਿਆਂ ਨਿਬੜ ਗਏ
ਫਾਲਿਆਂ ਦਾ ਹੁਣ ਨਿਬੜ ਗਿਆ, ਬਸ ਹੁਣ ਤਾਂ ਰੰਗ ਹੋ ਗਿਆ। ਇੱਕ ਆ ਘੋੜੀ ਕਸਣੀ ਆ ਉੱਪਰ ਆ ਉੱਥੇ ਨਟਾਂ ਦੇ ਵਿੱਚ ਨਹੀਂ ਓਕੇ।
ਹੁਣ ਤੇ ਬਾਅਦ ਧਰਤੀ ਭੱਜ ਬਣਾਉਣੇ ਹੁਣ ਇਹਦੇ ਬਾਅਦ।
ਹਾਂ, ਉਹ ਜਿਹੜੀ ਬਾਡੀ ਆਈ ਗੱਡੀ ਦੀ
ਉਹ ਪੁਰਾਣੀ ਬਾਜੀ ਤਾਰੀ ਆ,
ਦੇਖੀ। ਅੱਛਾ
ਆਹ ਨਵੀਂ ਰੱਖਣੀ ਆ ਉਹ ਛੋਟੀ ਦੀ।
ਅੱਛਾ ਅੱਛਾ, ਉਹ ਉਤਾਰੀ ਆ ਨੰਬਰਾਂ ਦੀ, ਠੀਕ ਹੈ।
ਹਾਂ, ਉਹਦੇ ਕਰਕੇ ਸਾਲੇ ਦਾ ਸਾਰਾ ਜੁਗਾੜ ਵਧਾਉਣਾ ਪੈ ਗਿਆ। ਉਹ
ਹਾਂ ਠੀਕ ਹੈ।
ਇਹ ਮੈਂ ਕਿਹਾ ਟਰੱਕ ਘਟਾਈ ਦੇ ਉਹ ਦੋ ਪਲੇਟ ਘਟਾ ਦੇ। ਉਹ ਵਾਲਾ ਸਕੰਜਾ ਪਸੰਦ ਆ ਗਿਆ ਮਸਲਾ ਕਿ ਨਹੀਂ?
ਹਾਂ, ਸਕੰਜੇ ਦਾ ਬਾਈ ਕਹਿੰਦਾ ਰੂਹ ਖੁਸ਼ ਕਰਤੀ।
ਹੂੰ ਆ ਲਿਆ।
ਮੈਨੂੰ ਆ ਲਿਆ ਫੋਨ ਉਹਨਾਂ ਦਾ। ਹਾਂ, ਉਹਨਾਂ ਦੇ ਵਿਆਹ ਆ ਸ਼ੁੱਕਰਵਾਰ ਨੂੰ, ਕਹਿੰਦੇ ਵਿਆਹ ਹੈ ਸਾਡੇ ਸ਼ੁੱਕਰਵਾਰ ਨੂੰ, ਜੇ ਆ ਸਕਦੇ ਤਾਂ ਦੇਖ ਲਓ।
ਅੱਛਾ
ਮਹਾ ਕਿੱਥੇ ਸਾਨੂੰ ਇੱਧਰੇ ਵਿਆਹ ਨਾਲ ਜਾਇਆ ਪਿਆ ਵਿਆਹ। ਹੁਣ ਸਾਡੇ ਪਿੰਡੇ ਪਹਿਲਾਂ ਦਸ ਤਰੀਕ ਤੱਕ ਲਗਾਤਾਰ ਇਹ ਵਿਆਹ ਹੈ।
ਅੱਛਾ।
ਅੱਜ ਵੀ ਵਿਆਹ ਤਾਂ ਅੱਜ ਚਿੱਠੀ ਤੋਰੀ ਹੈ, ਪਰਸੋਂ ਨੂੰ ਉੱਧਰ ਇਹਨਾਂ ਪੰਜ ਤਰੀਕ ਨੂੰ ਮੁੱਕਣਾ, ਉਹਦੇ ਛੇ ਨੂੰ ਵਿਆਹ ਹੈ, ਅੱਠ ਨੂੰ ਫੇਰ ਵਿਆਹ ਹੈ, ਲਗਾਤਾਰ ਇਹ ਵਿਆਹ ਹੈ ਹੁਣ।
ਹੂੰ ਹਾਂ, ਵਾਹ, ਹੀ ਰਹਿ ਗਏ ਦਸ ਮਿੰਟ, ਫਿਰ ਤਾਂ ਸ਼ਹੀਦੀ ਜੋੜ ਮੇਲੇ ਚੱਲ ਜਾਣੇ ਨਾਲ।
ਹਾਂ, ਫੇਰ ਚੱਲ ਪੈਣੇ ਵਾਹੀ ਰਹਿ ਗਏ ਦਸ ਕੁ ਦਿਨ ਜਿਹੜੇ ਹੈਗੇ ਆ, ਦਸ ਬਾਰਾਂ ਦਿਨ।
ਉਹਦੇ ਬਾਅਦ ਜਾਂਦੇ ਵਿੱਚ ਸਟਾਰਟ
ਹੂੰ ਨਹੀਂ, ਇਹ ਇਹਦੇ ਵਧਾਰਨੀ ਟਰਾਲੀ ਬਣਾਉਣੀ, ਗੱਡੀ ਵੀ ਬਣਾਉਣੀ, ਇਹ ਟਰਾਲੀ ਬਣਾਉਣੀ ਹੋਣੀ ਹੈ।
ਟਰਾਲੀ ਟਰਾਲੀ ਹਾਂ।
ਟਰਾਲੀ ਬਣਾਉਣੀ ਬਈ, ਆਹ ਟਰਾਲੀ ਤੇ ਰੱਖਿਆ ਵਾ ਐਕਸਟਰਾ ਜਨ ਆਹ ਰੱਖ ਕੇ ਵਧੀਆ ਜੀ, ਵਧੀਆ ਬਣ ਜਾਣੀ ਹੈ। ਪਹਿਲਾਂ ਉਹ ਛੋਟੀ ਸੀ।
ਇਹ ਬਾਜੀ ਦੀ ਪਹਿਲਾਂ ਛੋਟੀ ਹੈ ਤੇ
ਟਰਾਲੀ ਬਣਾ ਲਓ, ਰੰਗ ਕਰਾ ਲਓ, ਸਕੰਜੇ ਬਣਾ ਲਓ। ਦੇਖਿਆ ਆਹ ਆ ਗਿਆ ਹੁੰਦਾ ਹੈ।
ਇਹ ਵੀ ਦੇਖਦਾ ਕੋਈ ਚੀਜ਼
ਵਾਹ, ਉਹਦੇ ਆਹ ਲਾਈਨ ਤਾਂ ਮੈਂ ਨਵੀਂ ਉਹ ਦੇਖੀ ਲੱਗਦੀ ਲੈ। ਆਹ ਬਾਈ ਇਸੀ ਲਾਈਨ ਲੱਗਦੀ ਹੈ ਲੈ। ਵਾਹ ਉਹ ਤੁਹਾਡੇ।
ਬਣ ਗਈ ਲੈਣ ਐ ਬਣਦੀ ਆ।
ਅੱਛਾ ਹਾਂ, ਇਹੋ ਜਿਹੇ ਮਿਸਤਰੀ ਦੇ ਨਵੇਂ ਨਵੇਂ ਦੇਖਣੇ ਆ ਜਿਹੜੇ ਲਿਟ ਲਿਟ ਕੇ ਟਰਾਲੀਆਂ ਬਣਾਉਂਦੇ ਆ।
ਹੋਰ ਬਣਾਉਣੀ ਪੈਂਦੀ ਆ, ਬਣਾਉਣੀ ਪੈਂਦੀ ਆ ਇਹ ਲਾਈਨ, ਇਹ ਲਾਈਨ ਬਣਾਉਣੀ ਪੈਂਦੀ ਹੈ ਸਾਡੀ।
ਉਹ ਲਿਟ ਲਿਟ ਕੇ
ਹੋਰ ਹੋਰ
ਆਹੀ ਤਾਂ ਚੀਜ਼ ਆ ਫਿਰ,
ਇਹ ਹਾਲ ਆ ਬਾਈ, ਹੋ ਗਿਆ ਗੋਡੜੀ ਭਰ ਲੈ ਦੱਸ।
ਆਹੀ ਤਾਂ ਫੇਰ ਚੀਜ਼ ਆ ਦੇਖਣ ਦੀ, ਲਿਟ ਲਿਟ ਕੇ ਬਣਾਉਣ ਦੇ ਕੰਮ। ਹਾਂ ਹਾਂਜੀ,
ਸਾਡੇ ਕੋਲ ਰੰਗ ਵਾਲੇ ਬੰਦੇ ਵੀ ਲਿਟ ਕੇ ਮਾਰਨੇ ਵਾਲੇ ਬੰਦਾ।
ਹੈਂ,
ਸਾਡੇ ਕੋਲ ਰੰਗ ਵਾਲੇ ਵੀ ਲਿਟ ਕੇ ਮਾਰਨੇ ਵਾਲੇ ਆ।
ਜੇ ਆ ਸਰਾਖ ਜੇ ਆਲੇ ਦੁਆਲੇ ਪਾਰ ਸਾਰੇ ਹੁੰਦੇ ਆਵੇ ਚਮਕ ਜਾਣੇ ਤੇ
ਕਿਹੜੇ
ਜਿਹਨਾਂ ਨੂੰ ਹੁਣ ਵਿੱਚ ਰੰਗ ਕਰਦਾ ਬੈਠਾ।
ਉਹ ਵੀ ਭਰਨਾ ਪੈਣਾ।
ਜੇ ਪੱਤੀ ਪਰਲੇ ਪਾਸੇ ਨਾ ਹੁੰਦੀ ਸੀ ਲੱਗੇ ਵੀ ਨੇ ਚਮਕਣਾ ਤਾਂ ਇੱਕ ਨੇ।
ਅੱਗੇ ਜਗਾੜ ਕੀਤੀ ਆ ਲੋੜ। ਪੱਤੀ ਜ਼ਰੂਰੀ ਹੈ ਲਾਉਣੀ, ਉਹ ਕਿਸੇ ਵਜ੍ਹਾ ਕਰਕੇ ਲਾਈ ਅਸੀਂ, ਇਹਦੇ ਕਰਕੇ ਲਾਈ ਤੇ ਕੋਈ ਹੋਰ ਵਜ੍ਹਾ, ਸਾਰੀਆਂ ਵਜ੍ਹਾ ਮਸਲਾ ਤੁਹਾਨੂੰ ਦੱਸਤੇ, ਫਿਰ ਕਿਆ ਫਾਇਦਾ।
ਅੱਛਾ, ਫਿਰ ਉਹ ਕਾਰੀਗਰੀ ਨੇ ਦਿਖਾਈ ਤਾਂ ਪੇਂਟਰ ਵਾਲੀ, ਪੇਂਟਰ ਵਾਲੀ ਕਾਰੀਗਰੀ ਨਹੀਂ ਦਿਖਾਉਂਦਾ ਹੈਗਾ। ਉਹਦਾ ਸਿੱਧਾ ਹੀ ਰੰਗ ਕਰਕੇ ਉੱਪਰ ਬਿੰਦੀਆਂ ਜਿਹੇ ਲਾ ਕੇ ਨੌ ਬਣਾ ਦਿੰਦੇ ਆ।
ਹੱਥ ਨਹੀਂ ਨਾ ਬਣਦੇ ਉਹ, ਅਸੀਂ ਕਿਹੜੇ ਪ੍ਰੋਫੈਸ਼ਨਲ ਪੇਂਟਰ ਆ ਯਾਰ।
ਹਾਂ, ਦੇਖਣ ਨੂੰ ਤਾਂ ਐਂ ਲੱਗਦਾ, ਤੂੰ ਤਾਂ ਐਂ ਲੱਗਦਾ ਨੌ ਪਲਸ ਲਾਉਂਦਾ ਹੁੰਦਾ ਹੈਂ।
ਹੋਰ ਨਾ ਪਾਲਸੇ ਹੈ, ਨਾ ਪਾਲਸੇ ਹੈ।
ਲੈ
ਐਂ ਭਰ ਹੁੰਦੇ ਰੰਗ ਵੀਰੇ, ਬੜੇ ਬੜੇ ਪੇਂਟਰ ਮੈਨੂੰ ਭਰ ਕੇ ਦਿਖਾ ਦੇ ਵਿੱਚ ਰੰਗ ਗੰਨ ਨਾਲ।
ਅੱਛਾ,
ਆ ਪਾਲੀ ਪੇਂਟਰ ਐਵੇਂ ਨਾ ਬੁਰਸ਼ ਨਾ ਕਰਦੇ ਪੇਂਟਿੰਗ।
ਤਾਂ ਹੀ ਸਗੋਂ ਤੇਰਾ ਕੱਦ ਛੋਟਾ ਤਾਂ ਹੀ ਭਰਦਾ ਤੂੰ ਛੋਟੇ ਪੇਂਟਰ।
ਹੂੰ ਕਰਦੇ ਦੇਖ ਲਈ, ਟਚਿੰਗ ਕਰਦੇ ਨਾ ਬੁਰਸ਼ ਨਾ ਕਰੂੰਗਾ ਦੇਖ ਲਈ, ਮਤਲਬ ਨਹੀਂ ਗੰਨ ਨਾਲ ਕਰ ਦੂੰਗਾ ਟਚਿੰਗ। ਬੜਾ ਬੜਾ ਪੇਂਟਰ ਦਿਖਾ ਦੀ ਮੈਨੂੰ।
ਹੱਥ ਕਾਹਦੇ ਕੰਬਦਾ?
ਮੇਰਾ ਕੈਮਰਾ ਕੰਬਦਾ ਹੋਣਾ, ਮੇਰਾ ਹੱਥ ਨਹੀਂ ਕੰਬਦਾ,
ਨਹੀਂ ਨਹੀਂ, ਹੱਥ ਕੰਬਿਆ ਤੇਰਾ।
ਮੇਰਾ ਕੈਮਰਾ ਕੰਬਦਾ।
ਹਾਂ, ਤੈਨੂੰ ਆਇਆ ਵੀ ਬਾਹਰ ਨਾ ਲੱਗ ਜਾਏ।
ਕਮਾਉਣੇ ਪੈਂਦੇ ਵੀਰਾ, ਟਚਿੰਗ ਬਹੁਤ ਕਰਨੀ ਪੈਣੀ ਇਹਦੀ, ਇਹੀ ਤਾਂ ਪੰਗੇ ਆ।
ਹੂੰ
ਮਾੜੀ ਮੋਟੀ ਤਾਂ ਕਰਨੀ ਪੈਣੀ ਟਚਿੰਗ, ਫਿਰ ਵੀ ਮੈਨੂੰ ਲਾਉਣੀ ਪੈਣਾ ਕਾਲਾ ਪੀਲਾ ਟਿੱਕਾ ਕਿਤੇ। ਖਤਰਨਾਕ ਕੰਮ ਆ ਇਹ। ਮੈਂ ਤਾਂ ਚਾਹੁੰਦਾ ਹੁੰਦਾ ਭਰਨਾ, ਜਿਹੜਾ ਭਰਦੇ ਵਿੱਚ ਰੰਗ, ਮੈਂ ਕਿਹਾ ਚੱਲ ਭਰ ਦਿੰਦੇ ਆ, ਟਾਈਮ ਦੀ ਬਰਬਾਦੀ ਹੈ ਹੋਰ ਕਿਆ ਕਿ ਨਹੀਂ ਹੈਂ।
ਨਹੀਂ ਨਹੀਂ, ਟਾਈਮ ਦੀ ਕਾਹਦੀ ਬਰਬਾਦੀ ਹੈ।
ਟਾਈਮ ਦੀ ਬਰਬਾਦੀ ਮਸਲਾ ਹੋਰ ਕਿਆ ਯਾਰ, ਭਰੀ ਜਾਓ ਬੈਠੇ, ਇੰਨੇ ਨੂੰ ਬੰਦਾ ਹੋਰ ਕੋਈ ਕੰਮ ਕਰ ਲੈਂਦਾ। ਬਰੀਕੀ ਚੱਲਦਾ ਨਾ ਕੰਮ, ਹੌਲੀ ਹੌਲੀ ਭਰ ਲੈਂਦਾ।
ਹੂੰ ਇਹਦੇ ਮੰਗਣ ਚਾਹੀਦਾ ਤਾਂ ਪਾਰ ਸਰ ਦਿਖਣੇ। ਲੈ ਵੀ ਥੋੜਾ ਚਮਕਦਾ।
ਮੈਂ ਤਾਂ ਦੱਸਿਆ ਨਾ ਕੋਈ ਵਜ੍ਹਾ ਇਹਦੀ,
ਹੂੰ ਠੀਕ ਹੈ ਠੀਕ ਹੈ ਬਾਜਾ।
ਇਹ ਵੀ ਪਹਿਲਾਂ ਕੋਈ ਚੱਲਦੀ ਇਹਦੀ।
ਹਾਂ ਬਾਈ, ਪਾਤਾ ਮੁੰਡੇ ਨੇ ਜਾਲ ਹੁਣ।
ਹੂੰ
ਬਾ ਪੋਜੀਸ਼ਨ ਵਨ ਹੋ ਗਈ।
ਅੱਛਾ, ਮੰਨ ਲਓ ਹੁਣ ਇਹਦੇ
ਇਹ ਨਹੀਂ ਪਤਾ ਕਿਹਦੀ ਗੱਲ ਹੋਈ ਯਾਰ।
ਹੂੰ ਹੂੰ ਬਾਈ ਜੀ ਦਾ ਨੰਬਰ ਲਾ ਕੇ ਲਾ ਦੇਣਾ ਸੀ।
ਪੰਜੇ ਲੱਗ ਗਏ।
ਜਿਹੜਾ ਆ ਗਿਆ ਕੁੱਤੇ, ਜਿਹੜਾ ਕੁੱਤੇ ਵਾਲਾ ਉਹ ਆ ਗਿਆ, ਸਭ ਚਕਾ ਦੇਣਾ ਸੀਗਾ।
ਜਿਹੜਾ ਤੁਹਾਨੂੰ ਹਲ ਜਾ ਕਹਿੰਦਾ ਤਾਂ ਇੱਕ ਜਿਹੜਾ ਹਲ ਜਾ ਕਹਿੰਦਾ ਤਾਂ ਉਹ ਕਦ ਕਰਨਾ ਸ਼ੁਰੂ ਬਣਾਉਣਾ ਧਰਤੀ ਪਾੜਨੇ ਵਾਲਾ
ਦਸ ਤਰੀਕ ਤੋਂ ਪਹਿਲਾਂ, ਦਸ ਗਿਆਰਾਂ ਤਰੀਕ ਤੋਂ ਪਹਿਲਾਂ ਦੇਣਾ ਉਹ।
ਦਸ ਗਿਆਰਾਂ ਤਰੀਕ ਦੇ ਪਹਿਲਾਂ ਦੇਣਾ। ਉਹਦਾ ਨਾ ਵਜਨ ਵਜਨ ਦਾ ਸੈੱਟ ਰੱਖੀ ਕਰਕੇ ਪਤਾ ਲੱਗੇ ਚੀਜ਼ ਦਾ ਵੀ ਕਿੰਨੇ ਕੁ ਦੀ ਕਿੱਕਣਾ, ਫਿਰ ਅਗਲੇ ਨੂੰ ਦੱਸ ਹੋ ਜਾਂਦੀ ਹੈ।
ਵਜਨ ਦੱਸਿਆ ਵਾ।
ਇੱਕ ਬਿਆਈ ਹੋਰ ਕਹਿੰਦਾ ਬਣਾਉਣ ਵਾਸਤੇ ਹੀ, ਫਿਰ ਪਤਾ ਲੱਗ ਜਾਊਗਾ ਵੀ ਇੰਨੇ ਕੁ ਵਜਨ ਦੇ ਭਾਈ, ਲੱਤਾਂ ਹੀ ਇੰਨੇ ਕਰ ਜਾਂਦੀਆਂ ਉਹਦੀਆਂ, ਫਿਰ ਗੈਸੇ ਲੱਗ ਜਾਂਦੇ ਵੀ ਇੰਨੇ 'ਚ ਬਣੂਗਾ।
ਹੂੰ ਹੂੰ ਨਹੀਂ, ਡੈਡੀ ਕਹਿੰਦਾ ਹੈ ਤੇ ਭਾਈ ਦੋ ਤੇ ਉੱਪਰ ਤੇ
ਦੋ ਤੇ ਉਹ ਮੈਨੂੰ ਉਹਨਾਂ ਦੋ ਪੰਤਾਲੀ ਦੇ ਕਿਹਾ, ਤੈ ਕਿਹਾ ਵੀ ਤੀਹ ਤੀਹ ਦੀਆਂ ਲੱਤਾਂ ਦੀਆਂ, ਉਹਦੇ ਨੱਬੇ ਬਣਿਆ ਆਪਾਂ।
ਹੋ ਸਕਦਾ ਇੰਨੀ ਹੋਵੇ ਸ਼ਾਇਦ। ਉਹ ਨਹੀਂ, ਜਿਹੜਾ ਉੱਪਰਲਾ ਜਗਾੜ ਤਾਰ ਚੈਨਲ ਲਾਇਆ ਵਾ, ਜਿਹੜਾ ਚੈਨਲ ਨੂੰ ਪਲੇਟ ਲੱਗੀ ਆ, ਉਹ ਭਾਰਾ ਦਾ ਫਿਰ ਉਹਦਾ ਵਜਨ ਖਾਸਾ ਤਾ।
ਅੱਛਾ, ਉਹ ਪਲੇਟਾਂ ਭਾਰੀ ਲੱਗੀਆਂ ਨਾ, ਘੋੜੀ ਹੋ ਗਈ।
ਫਿਰ ਉੱਪਰ ਘੋੜੀ ਵੀ ਹੋ ਗਈ, ਫਿਰ ਆ ਥੱਲੇ ਐਂਗਲ ਆ, ਉਹ ਇਕੱਲਾ ਬੱਲ ਉਹਦਾ ਕੱਢ ਲਿਆ ਆਪਾਂ ਨੇ ਵਜਨ ਫਰੇਮ।
ਹਾਂ, ਮੈਂ ਜਿਹਦਾ ਬਣਾਇਆ ਤੂੰ ਉਹਨੂੰ ਪੁੱਛਿਆ ਤਾਂ ਉਹ ਕਹਿੰਦਾ ਵੀ ਦੋ ਪੰਤਾਲੀ ਦਾ ਮੈਂ ਜੋਖਿਆ।
ਹੂੰ ਆ ਇੰਨਾ ਹੋਊਗਾ,
ਤੂੰ ਮੈਨੂੰ ਇੱਕ ਸੱਤਰ ਸੁੱਤਰ ਦਾ ਕਹੀ ਗਿਆ, ਮੈਂ ਇੰਨਾ ਫਰਕ ਤਾਂ ਪੈਣਾ ਨਹੀਂ ਚਾਹੀਦਾ।
ਹੋਊਗਾ ਹੋਊਗਾ
ਤਾਂ ਹੀ ਮੈਂ ਕਿਹਾ ਵੀ ਮਾੜਾ ਜਿਹਾ ਵਜਨ ਦਾ ਗੈਸ ਕੱਢ ਲਈਦਾ ਹੁੰਦਾ ਚੀਜ਼ ਦਾ, ਫਿਰ ਪਤਾ ਲੱਗ ਜਾਂਦਾ ਵੀ ਦਸ ਹੋ ਜਾਂਦੀ ਹੈ। ਕਿ ਆਪਾਂ ਨੇ ਕਿਹੜਾ ਕੋਈ ਲੁਕੋ ਰੱਖਣੀ, ਆਪਾਂ ਨੇ ਸਹੀ ਗੱਲ ਦੱਸਣੀ ਹੈ। ਬਣਾਉਣਾ ਔਖਾ ਹੀ ਹੈ।
ਉੱਪਰ ਹੀ ਬਣਾ ਲਾ।
ਹਾਂ ਨਾ ਠੀਕ ਹੈ।
ਹਰੀ ਉਹਨਾਂ ਨੂੰ ਵੀ ਉਹਨਾਂ ਦੀ ਕਰੀ ਸਾਈ, ਉਹਨਾਂ ਨੂੰ ਵੀ ਉਹਨੇ ਦੇ, ਜਿਹੜੇ ਬੰਦੇ ਆਏ ਤੇ ਉਹਨਾਂ ਨੂੰ ਵੀ ਉਹਨੇ ਦੇ ਦੇਣਾ।
ਹੈਂ ਹਾਂ ਹਾਂ ਨਾ ਨਾ ਠੀਕ ਹੈ, ਉਹਦਾ ਵਧੀਆ।
ਹਾਂ, ਉਹਨੇ ਦੇ ਕਰਿਆ ਵਾ। ਤੇ ਕਟਿੰਗ ਵੀ ਮਹਿੰਗੀ ਪੈਣੀ ਮੱਸੜ ਦੀ, ਪਲੇਟ ਪਾਉਣੀ ਪੈਣੀ ਆ।
ਆ ਬਾਈ ਫਾਲੇ ਬਣਾਏ ਆ, ਫਾਲੇ ਵੀ ਉੱਕੇ ਹੀ ਬਣਾਏ ਆ। ਇਹ ਇਹ ਵੀ ਇਹ ਨਹੀਂ ਹੈਗਾ ਵੀ ਕੋਈ ਵਜਨ ਚ ਬਣਿਆ।
ਹਾਂ, ਵਜਨ ਵਾਲਾ ਦਾ ਉਹ ਵਜਨ ਵਜਨ ਵਾਲਾ ਜ਼ਿਆਦਾ ਵੀ ਹੋਣਾ ਯਾਰ, ਵਜਨ ਵਾਲਾ।
ਹਾਂ, ਇਹਨਾਂ ਦਾ ਰੇਟ ਤਾਂ ਹੀ ਰੱਖਿਆ ਕੋਈ ਹਲੇ ਦੁੱਲੇ, ਇਹਨਾਂ ਦਾ ਰੇਟ ਤਾਂ ਨਹੀਂ ਰੱਖਿਆ ਕੋਈ ਚਾਹੇ ਫਾਲਿਆਂ ਦਾ।
ਕਿਹਦਾ ਇਹਦਾ ਯਾਰ ਪਤਾ ਨਹੀਂ ਮਤਲਬ ਕਿਹਦਾ ਹੈਗਾ ਤਾਂ ਪਚਵੰਜਾ ਹਜ਼ਾਰ ਆ ਮੇਰੇ ਖਿਆਲ ਨਾਲ ਸ਼ਾਇਦ।
ਸਤਵੰਜਾ ਹਜ਼ਾਰ ਤੇਰਾਂ ਤੇਰਿਆਂ ਦਾ ਸਤਵੰਜਾ।
ਕਿੰਨਾ?
ਤੂੰ ਬਾਈ ਲਿਟ ਕੇ ਟਰਾਲੀ ਬਣਾਉਂਦਾ ਬਣਾਈ ਜਾ, ਜਿਹੜਾ ਜਿਹਦਾ ਕੰਮ ਆ ਉਹਨੂੰ ਲੱਗਣਾ।
ਇਹ ਪੈਂਹਠ ਹਜ਼ਾਰ ਰੁਪਇਆ ਇਹਦਾ।
ਲੈ ਲੈ ਹੈ ਕਹਿਣਾ ਚਿੜੀਆਂ ਫੜਦੇ ਹੁੰਦੇ ਤੇ ਅੱਗੇ ਟੋਕਰੀ ਜਿਹੀ ਜਿਹੜੀ ਆ ਜਾਂਦੀ ਸੀ, ਟੋਕਰੀ ਲਾਈ ਹੁੰਦੀ ਸੀ, ਫੇਰ ਦੇਖਦੇ ਹੁੰਦੇ ਤੇ।
ਉਹ ਕਹਾਂ ਜਾਈਆਂ?
ਹਾਂ,
ਉਹ ਮੁੱਕੀ ਜਾਈਆਂ।
ਇਹ ਮੁੰਡਾ ਬਾਈ ਆਹ ਟਰਾਲੀ ਬਣਾਉਣ ਲੱਗਿਆ ਵਾ, ਕੱਲੇ ਕੱਲੇ ਨੂੰ ਕੰਮ ਸੰਭਾਲਿਆ ਵਾ। ਬਾਕੀ ਬਾਈ ਸਕੰਜਾ ਕਈ ਕਿਸਮ ਦਾ ਇਹ ਵੀ, ਇਹ ਬਾਈ ਤੇਈ ਹਜ਼ਾਰ ਤੇ ਸਟਾਰਟ ਹੋ ਕੇ ਅਠਾਈ ਹਜ਼ਾਰ ਕੁ ਪਹੁੰਚ ਜਾਂਦਾ।
ਇੱਕ ਬੰਦਾ
ਜਿਹੀ ਚੀਜ਼ ਲੱਗਣੀ ਹੈ ਵੀ ਗੁੜ ਪਾਈ ਜਾਣਾ, ਉਹਨਾਂ ਮਿੱਠਾ ਹੋ ਜਾਣਾ, ਚੀਜ਼ ਵੀ ਵਧੀਆ ਬਣ ਜਾਂਦੀ ਹੈ। ਚਲੋ ਉਹ ਹੌਲਾ ਬਣ ਜਾਂਦਾ ਕਈ, ਹੁਣ ਅਸੀਂ ਮੈਂ ਹੌਲਾ ਹੀ ਬਣਾਇਆ, ਆਪਾਂ ਵੀਹ ਹਜ਼ਾਰ ਦਾ ਹੀ ਬਣਾ ਲਿਆ ਕਿ ਆਪਾਂ ਨੇ ਉੱਪਰ ਜਾਲੀ ਚਾਦਰ ਉੱਪਰ ਤੱਕ ਹੈ।
ਉਹਨਾਂ ਜਿਹੜਾ ਮਰਜ਼ੀ ਕਰਦੇ ਮੋਬਾਈਲ ਤੇ ਪੰਜਾਹ ਹਜ਼ਾਰ ਦਾ ਬਣਾਉਣਾ ਤੇ ਪੰਜਾਹ ਹਜ਼ਾਰ ਦਾ ਬਣਾਉਣਾ।
ਮੈਂ ਉਹੀ ਕਿਹਾ ਵੀ ਆਪਾਂ ਤੇ ਚਾਦਰ ਆਪਾਂ ਉੱਪਰ ਤੱਕ ਨਹੀਂ ਲਵਾਈ ਹੈਗੀ, ਹੌਲਾ ਬਣਾਇਆ ਵੀ ਕਈ ਚੀਜ਼ਾਂ ਮਜ਼ਬੂਤ ਬਣ ਜਾਂਦੀਆਂ।
ਹੂੰ ਉਹਨਾਂ ਰੇਟ ਘੱਟ ਗਿਆ, ਉਹਨਾਂ ਰੇਟ ਘੱਟ ਗਿਆ।
ਰੇਟ ਘੱਟ ਗਿਆ, ਕੋਈ ਬੇਲਚਾ ਨਹੀਂ ਲਵਾਇਆ ਹੈਗਾ,
ਸਿੰਪਲ ਬਣਵਾਇਆ
ਸਿੰਪਲ ਬਣਵਾਇਆ ਤਾਂ ਵਧੀਆ।
ਯਾਰ। ਕੰਮ ਤਾਂ ਉਹਨੇ ਵੀ ਦੇਣਾ, ਦੂਏ ਨੇ ਵੀ ਦੇਣਾ ਹੀ ਆ।
ਹਾਂ, ਬਾਕੀ ਸ਼ੌਂਕ ਹੁੰਦਾ, ਖਲ ਤਾਂ ਸ਼ੌਂਕ ਦੀ ਹੈ ਵੀ ਠੀਕ ਹੈ।
ਕਈ ਚੌਰ ਨੂੰ ਰੱਖਦੇ, ਸ਼ੌਂਕ ਹੁੰਦਾ ਅਗਲੇ ਨੂੰ ਯਾਰ, ਸ਼ੌਂਕ ਦਾ ਮੁੱਲ ਕੋਈ ਨਹੀਂ ਹੈਗਾ।
ਉਹਦਾ ਬਾਈ ਦਾ ਮੈਨੂੰ ਫੋਨ ਆਇਆ ਤਾਂ ਕਹਿੰਦਾ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਚੀਜ਼ ਹੈ ਵੀ ਸਭ ਨੇ ਵਧੀਆ ਕਿਹਾ ਜਿਹੜੇ ਹੁਣ ਗਿਆ ਸਕੰਜਾ।
ਜਿਹੜੀ ਸ਼ੌਂਕ ਜਿਹੜਾ ਗਏ ਤੇ ਆਪਾਂ ਨੇ ਕਪੂਰਥਲੇ ਤੇ ਜਿਹੜਾ
ਮਾਂ ਠੀਕ ਆ। ਹਾਂ, ਕਹਿੰਦਾ ਜੇ ਆ ਸਕਦੇ ਵਿਆਹ ਨੂੰ ਆ ਜਾਓ ਬਾਈ, ਕਹਿੰਦਾ ਸ਼ੁੱਕਰਵਾਰ ਨੂੰ ਵਿਆਹ ਹੈ।
ਕਿੱਥੇ ਆਇਆ ਸ਼ੁੱਕਰਵਾਰ ਦਾ?
ਹਾਂ, ਮਹਾਂ ਇਹਨੂੰ ਸਾਨੂੰ ਬਹੁਤ ਆ ਪਰ ਇੱਧਰ ਅੱਜ ਮੰਗਲਵਾਰ ਹੈ, ਇੱਧਰ ਸਾਨੂੰ ਉਹ ਤਾਂ ਪਿੰਡ 'ਚ।
ਅੱਜ ਕਿਆ ਦੇਣਾ? ਅੱਜ ਮੰਗਲਵਾਰ, ਤੇ ਸ਼ੁੱਕਰਵਾਰ ਦਾ ਵਿਆਹ ਦਾ ਯਾਰ, ਫਿਰ ਅੱਜ ਹੋ ਗਿਆ ਮੰਗਲ, ਕੱਲ੍ਹ ਨੂੰ ਬੁੱਧ, ਸ਼ੁੱਕਰਵਾਰ ਦਾ ਸਰਪੰਚ ਦੇ ਵਿਆਹ ਯਾਰ, ਬਰਾਤ ਆ।
ਮੈਂ ਉਹੀ ਤਾਂ ਕਹਿੰਦਾ ਵੀ ਸਾਨੂੰ ਇੱਧਰ ਹੀ ਪਿੰਡ 'ਚ ਵਿਆਹ ਬਹੁਤ ਹੈ।
ਹਾਂ, ਸਾਨੂੰ ਆਪਣੇ ਉੱਧਰ ਵਿਆਹ ਹੈ।
ਹੂੰ
ਵਿਆਹਾਂ ਦਾ ਸੀਜ਼ਨ ਆ ਭਾਈ।
ਵਿਆਹਾਂ ਦਾ ਸੀਜ਼ਨ ਆ ਬਾਈ, ਇਹੀ ਦਸ ਬਾਰਾਂ ਦਿਨ ਹੈ।
ਪੂਰੀ ਆ ਹੁਣ ਜਿਹੜੇ ਹੈਗੇ ਪੰਜ ਦਸ ਦਿਨ।
ਹੂੰ
ਉਹ ਦਸੰਬਰ ਚੱਲਦੀ, ਸਾਰੇ ਬੰਦ ਕਰ ਦਿੰਦੇ, ਮਨਾ ਕਰਦੇ ਨਹੀਂ ਹੈਗੇ।
ਆਹੋ, ਇਹ ਤਾਂ ਹੈਗਾ। ਲਓ ਜੀ, ਅੱਜ ਰੇਹ ਵਾਲਾ ਕੰਮ ਲੋਟ ਵੀ ਦੁੱਲੇ ਦੀ ਦੁਕਾਨ ਪਰੇ ਖੜੇ ਤੇ ਆਪਾਂ, ਗੱਡੀ ਵਾਲਾ ਗਈ ਲੈ ਗਿਆ ਭਰ ਕੇ ਇੱਕ, ਮੈਂ ਫਿਰ ਉਹਦਾ ਕਰਿਆ ਪਿੱਛਾ, ਉਹ ਸਾਂਭਿਆ। ਚਾਰ ਥੱਲੇ ਆਪਾਂ ਨੂੰ ਅੱਜ ਟੱਕਰ ਗਏ ਵੀ ਕਿਹਾ ਉਹਨਾਂ ਨੂੰ ਮਹਾ ਛੇਕ ਦੇ ਦੋ, ਛੇਕ ਬੰਨੇ ਨਹੀਂ ਹੈਗੇ, ਦੋਏ ਕਹਿੰਦੇ ਤੇ ਪਹਿਲਾਂ। ਚਲੋ ਰੌਲਾ ਰੂਲਾ ਜਿਹਾ ਪਾ ਕੇ ਵੀ ਸਰ ਜਾਣਾ। ਵੈਸੇ ਹੁਣ ਆਪਣਾ ਤਕਰੀਬਨ ਦੋ ਛਿੱਟੇ ਲੱਗ ਚੱਲੇ ਆਪਣੇ, ਇੱਕ ਥੈਲਾ ਪੈਣਾ ਹੋਰ, ਇੱਕ ਛਿੱਟਾ ਆਪਾਂ ਨੇ ਹੋਰ ਲਾਉਣਾ, ਉਹਦੇ ਜੋਗੇ ਤਿੰਨ ਥੈਲੇ ਹੈਗੇ ਆ ਵੀ ਯੂਰੀਆ ਦਾ ਹੁਣ ਸਰ ਜਾਣਾ। ਵੀ ਨਹੀਂ ਤਾਂ ਗੈਲ ਦੀ ਗੱਲ ਚੱਕ ਹੋ ਜਾਂਦੇ, ਵਧੀਆ ਰਹਿੰਦਾ, ਥੋੜ੍ਹਾ ਜਿਹਾ ਜੰਮਣ ਦਾ ਖਤਰਾ ਰਹਿੰਦਾ। ਪਿਛਲੀ ਵਾਰ ਇੱਕ ਚੱਕਿਆ ਤਾਂ ਪਹਿਲਾਂ ਇੱਕ ਨੇ, ਉਹ ਪਾਣੀ ਚੋਣ ਲੱਗ ਗਿਆ ਤਾ। ਚਲੋ ਹੁਣ ਇਹਨੂੰ ਥੋੜ੍ਹਾ ਸਾਂਭ ਕੇ ਰੱਖਦੇ ਆ, ਸਾਂਭਣ ਵਾਲੀ ਚੀਜ਼ ਆ, ਮਿਲਦੇ ਥੋੜ੍ਹੇ ਜਿਹੇ ਔਖੇ ਹੀ ਆ ਵੀ ਤਾਂ ਕਰਕੇ। ਬਾਕੀ ਹੁਣ ਦੇਖਦੇ ਆ, ਸ਼ਾਇਦ ਖੁੱਲ੍ਹੇ ਜਾਣਾ ਕੰਮ ਨੇ ਵੀ। ਚਲੋ ਠੀਕ ਆ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।